Philippines ਦੇ ਵਿੱਚ ਛੇ ਪੁਆਇੰਟ ਨੌਂ ਤੀਬਰਤਾ ਦਾ ਭੂਚਾਲ ਆਇਆ ਵਾ ਤੇ ਇਹ ਭੂਚਾਲ ਦੋਸਤੋ ਇੰਨਾ ਭਿਆਨਕ ਹੈਗਾ ਸੀ, ਤੀਹ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਆ ਤੇ ਕਾਫੀ ਲੋਕ ਜ਼ਿਆਦਾ ਜ਼ਖਮੀ ਹੋ ਗਏ ਆ। ਦੋਸਤੋ, ਮੈਨੂੰ ਤੇ ਕਦੀ-ਕਦੀ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜਿਵੇਂ ਕਿ ਤੁਹਾਨੂੰ ਪਤਾ ਵਾ ਕਿ Philippines ਦੇ ਵਿੱਚ ਛੇ ਪੁਆਇੰਟ ਨੌਂ ਤੀਬਰਤਾ ਦਾ ਕਿੰਨਾ ਤਗੜਾ ਭੂਚਾਲ ਆਇਆ ਵਾ। ਬਾਹਰਲੇ ਸ਼ਹਿਰਾਂ ਵਿੱਚ ਕਿੰਨੇ ਕਿੰਨੇ ਤਗੜੇ ਭੂਚਾਲ ਆਉਂਦੇ ਆ, ਕਿੰਨੀਆਂ ਕਿੰਨੀਆਂ ਤਗੜੀਆਂ ਸੁਨਾਮੀਆਂ ਆਉਂਦੀਆਂ ਵਾ, ਪਰ ਕੁਝ ਮਹੀਨਿਆਂ ਬਾਅਦ ਜਦੋਂ ਵੇਖੀਦਾ ਨਾ ਤੇ ਇੰਝ ਲੱਗਦਾ ਵਾ ਜਿਵੇਂ ਕਦੀ ਉੱਥੇ ਕੁਝ ਹੋਇਆ ਨਹੀਂ ਸੀ। ਪਰ ਦੋਸਤੋ, ਸਾਡੇ ਸ਼ਹਿਰਾਂ ਦੇ ਵਿੱਚ ਜੇ ਕਿਤੇ ਦੋ ਤਿੰਨ ਦਿਨ ਲਗਾਤਾਰ ਮੀਂਹ ਪੈ ਜੇ ਨਾ, ਤੇ ਹਫਤਾ ਹਫਤਾ ਖੱਡਿਆਂ ਵਿੱਚੋਂ ਪਾਣੀ ਨਹੀਂ ਜਾਂਦਾ। ਤੇ ਦੋਸਤੋ, ਤੁਹਾਨੂੰ ਇਹਦਾ ਸਭ ਤੋਂ ਵੱਡਾ ਕਾਰਨ ਕੀ ਲੱਗਦਾ ਵਾ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਕਿਉਂਕਿ ਜਦੋਂ ਵੀ ਸਵੇਰੇ ਉੱਠੀਦਾ ਨਾ ਤੇ ਕੋਈ ਨਾ ਕੋਈ ਖਬਰ ਮਾੜੀ ਸੁਣਨ ਨੂੰ ਮਿਲ ਜਾਂਦੀ ਆ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਅੱਜ ਫੇਰ ਇੱਕ ਖਬਰ ਮਾੜੀ ਸੁਣਨ ਨੂੰ ਮਿਲ ਗਈ ਆ ਕਿ। ਤੇ ਦੋਸਤੋ, ਤੁਹਾਨੂੰ ਕੀ ਲੱਗਦਾ ਵਾ ਕਿ ਧਰਤੀ ਦੇ ਉੱਪਰ ਇੰਨੇ ਇੰਨੇ ਵੱਡੇ ਹਾਦਸੇ ਹੋਣ ਦਾ ਕਾਰਨ ਕੀ ਆ? ਕੁਦਰਤ ਦੇ ਨਾਲ ਖਿਲਵਾੜ ਦਾ ਕਾਰਨ ਹੈਗਾ ਵਾ ਜਾਂ ਧਰਤੀ ਤੇ ਪਾਪ ਜ਼ਿਆਦਾ ਵੱਧ ਗਿਆ ਵਾ? ਕਿਉਂਕਿ ਦੋਸਤੋ, ਜਦੋਂ ਅਸੀਂ ਵੇਖੀਦਾ ਨਾ ਕਿ ਰੋਜ਼ ਹੀ ਕੋਈ ਨਾ ਕੋਈ ਖਬਰ ਮਾੜੀ ਸੁਣਨ ਨੂੰ ਮਿਲਦੀ ਆ, ਤੇ ਉਦੋਂ ਇੱਕੋ ਗੱਲ ਦਿਮਾਗ 'ਚ ਆਉਂਦੀ ਕਿ ਵਾਕਈ ਯਾਰ ਕਿ ਦੁਨੀਆ ਦਾ ਅੰਤ ਨੇੜੇ ਆ ਗਿਆ ਸ਼ਾਇਦ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਹੈਪੀ ਸਿੰਘ ਤੇ ਤੁਹਾਡਾ ਸਾਰਿਆਂ ਦਾ ਮੇਰੇ ਆਪਣੇ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ, ਜਿਹਦਾ ਨਾਮ ਆ happyaroracosmetic। ਤੇ ਦੋਸਤੋ, ਮੈਨੂੰ ਤੇ ਹੁਣ ਸਮਝ ਨਹੀਂ ਆ ਰਹੀ ਕਿ ਮੈਂ ਅੱਜ ਦਾ vlog ਕਿੱਦਾਂ ਸਟਾਰਟ ਕਰਾਂ, ਕਿਉਂਕਿ ਜਦੋਂ ਵੀ ਸਵੇਰੇ ਉੱਠੀਦਾ ਨਾ ਤੇ ਕੋਈ ਨਾ ਕੋਈ ਖਬਰ ਮਾੜੀ ਸੁਣਨ ਨੂੰ ਮਿਲ ਜਾਂਦੀ ਆ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਅੱਜ ਫੇਰ ਇੱਕ ਖਬਰ ਮਾੜੀ ਸੁਣਨ ਨੂੰ ਮਿਲ ਗਈ ਆ ਕਿ Philippines ਦੇ Philippines ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ Philippines ਦੇ ਵਿੱਚ ਛੇ ਪੁਆਇੰਟ ਨੌਂ ਤੀਬਰਤਾ ਦਾ ਭੂਚਾਲ ਆਇਆ ਵਾ ਤੇ ਇਹ ਭੂਚਾਲ ਦੋਸਤੋ ਇੰਨਾ ਭਿਆਨਕ ਹੈਗਾ ਸੀ, ਤੀਹ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਆ ਤੇ ਕਾਫੀ ਲੋਕ ਜ਼ਿਆਦਾ ਜ਼ਖਮੀ ਹੋ ਗਏ ਆ। ਤੇ ਦੋਸਤੋ, ਤੁਹਾਨੂੰ ਕੀ ਲੱਗਦਾ ਵਾ ਕਿ ਧਰਤੀ ਦੇ ਉੱਪਰ ਇੰਨੇ ਇੰਨੇ ਵੱਡੇ ਹਾਦਸੇ ਹੋਣ ਦਾ ਕਾਰਨ ਕੀ ਆ? ਕੁਦਰਤ ਦੇ ਨਾਲ ਖਿਲਵਾੜ ਦਾ ਕਾਰਨ ਹੈਗਾ ਵਾ ਜਾਂ ਧਰਤੀ ਤੇ ਪਾਪ ਜ਼ਿਆਦਾ ਵੱਧ ਗਿਆ ਵਾ? ਕਿਉਂਕਿ ਦੋਸਤੋ, ਜਦੋਂ ਅਸੀਂ ਵੇਖੀਦਾ ਨਾ ਕਿ ਰੋਜ਼ ਹੀ ਕੋਈ ਨਾ ਕੋਈ ਖਬਰ ਮਾੜੀ ਸੁਣਨ ਨੂੰ ਮਿਲਦੀ ਆ, ਤੇ ਉਦੋਂ ਇੱਕੋ ਗੱਲ ਦਿਮਾਗ 'ਚ ਆਉਂਦੀ ਕਿ ਵਾਕਈ ਯਾਰ ਕਿ ਦੁਨੀਆ ਦਾ ਅੰਤ ਨੇੜੇ ਆ ਗਿਆ ਸ਼ਾਇਦ। ਕਿਉਂਕਿ ਦੋਸਤੋ, ਅੱਜ ਮੇਰੀ ਸ਼ੋਪ ਤੇ ਇੱਕ ਕਸਟਮਰ ਆਇਆ ਸੀ ਤੇ ਮੈਨੂੰ ਕਹਿੰਦੇ, ਭਾਜੀ ਇੱਕ ਡਵ ਦਾ ਡਵ ਦਾ ਸ਼ੈਂਪੂ ਦੇ ਦਿਓ ਸਿਰ ਨਹਾਉਣ ਵਾਲਾ। ਤੇ ਜਦੋਂ ਉਹਨਾਂ ਨੂੰ ਮੈਂ ਡਵ ਸ਼ੈਂਪੂ ਦਿੱਤਾ ਨਾ ਤੇ ਬੜੇ ਉਹ ਯਾਰੋ ਯਾਰ ਰੋਣ ਲੱਗ ਪਏ। ਤੇ ਉਹਨਾਂ ਨੂੰ ਜਦੋਂ ਮੈਂ ਰੋਣ ਦਾ ਕਾਰਨ ਪੁੱਛਿਆ ਨਾ ਤੇ ਕਹਿੰਦੇ ਕਿ ਭਾਜੀ ਤੁਹਾਨੂੰ ਪਤਾ ਤੇ ਹੈਗਾ ਵਾ ਕਿ Philippines ਦੇ ਵਿੱਚ ਬੜਾ ਤਗੜਾ ਭੂਚਾਲ ਆਇਆ ਵਾ। ਮੈਂ ਕਿਹਾ ਹਾਂਜੀ ਮੈਨੂੰ ਪਤਾ ਵਾ। ਕਹਿੰਦੇ ਉੱਥੇ ਸਾਡੇ ਰਿਸ਼ਤੇਦਾਰ ਗਏ ਹੋਏ ਆ, ਇਸ ਕਰਕੇ ਸਾਨੂੰ ਉਹਨਾਂ ਦੇ ਬੜੀ ਟੈਨਸ਼ਨ ਪਈ ਹੋਈ ਕਿ ਉਹਨਾਂ ਦੇ ਨਾਲ ਪਤਾ ਨਹੀਂ ਕੀ ਬਣਿਆ ਹੋਏਗਾ ਤੇ ਉਹਨਾਂ ਦੇ ਫੋਨ ਨੰਬਰ ਵੀ ਨਹੀਂ ਲੱਗਦੇ ਪਏ। ਤੇ ਦੋਸਤੋ, ਇੰਨਾ ਜ਼ਾਰੋ ਜ਼ਾਰ ਰੋਂਦੇ ਸੀ ਕਿ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਮੈਨੂੰ ਉਹਨਾਂ ਦੀਆਂ ਅੱਖਾਂ ਦੇ ਥੱਲੇ ਬਾਲਟੀਆਂ ਰੱਖਣੀਆਂ ਪਈਆਂ ਵਾ ਤੇ ਉਹ ਬਾਲਟੀ ਉਹਨਾਂ ਉਹਨਾਂ ਦੇ ਅੱਥਰੂਆਂ ਦੇ ਨਾਲ ਭਰ ਗਈਆਂ ਸੀ। ਤੇ ਜਿਹੜਾ ਉਹਨਾਂ ਨੇ ਡਵ ਸ਼ੈਂਪੂ ਦਿੱਤਾ ਸੀ ਨਾ, ਉਸੇ ਬਾਲਟੀ ਦੇ ਨਾਲ ਮੇਰੀ ਸ਼ੋਪ ਦੇ ਉੱਪਰ ਨਹਾ ਕੇ ਗਏ ਆ, ਕਿਉਂਕਿ ਉਹਨਾਂ ਦੇ ਘਰ ਪਾਣੀ ਵੀ ਨਹੀਂ ਆ ਰਿਹਾ ਸੀ ਕਾਫੀ ਦਿਨਾਂ ਤੋਂ, ਟੈਂਕੀ ਦਾ ਮੋਟਰ ਖਰਾਬ ਹੋਈ ਹੋਈ ਸੀ।
ਇਸ ਕਰਕੇ ਦੋਸਤੋ, ਜਿਹੜਾ Philippines ਵਿੱਚ ਹਾਦਸਾ ਹੋਇਆ ਨਾ, ਉਹਦੇ ਕਰਕੇ ਲੋਕਾਂ ਦਾ ਬੜਾ ਰੋ ਰੋ ਬੁਰਾ ਹਾਲ ਹੋਇਆ ਪਿਆ ਜੀ। ਦੋਸਤੋ, ਆਹ ਵੇਖੋ, ਅੱਜ ਆਹ ਸਾਰਾ ਕਾਊਂਟਰ ਮੈਂ ਸਾਫ਼ ਕਰਨਾ ਜੇ। ਆਹ ਕਿੰਨਾ ਖਲਾਰਾ ਪਿਆ ਹੋਇਆ ਵਾ, ਰੋਜ਼ ਟਾਈਮ ਹੀ ਨਹੀਂ ਮਿਲਦਾ। ਆਹ ਵੇਖੋ, ਆਹ ਸਾਰੀ ਮੈਂ ਚੰਗੀ ਤਰ੍ਹਾਂ ਸ਼ੋਪ ਦੀ ਸੈਟਿੰਗ ਕਰਨੀ ਆ। ਆਹ ਸਾਰਾ ਕਾਊਂਟਰ ਸਾਫ਼ ਕਰਨਾ ਹੈ, ਸਾਰਾ ਸਮਾਨ ਬਾਹਰ ਕੱਢ ਕੇ ਨਾ ਤੇ ਇਹਨੂੰ ਮੈਂ ਲਾਈਨ ਵਾਈਜ਼ ਲਾਣਾ ਵਾ ਤੇ ਸਾਰਾ ਸਾਫ਼ ਕਰਨਾ ਵਾ। ਲਓ ਜੀ, ਆਪਾਂ ਤੇ ਲੰਚ ਕਰਦੇ ਪਏ ਆ। ਗੋਭੀ ਮਟਰ ਦੀ ਆਪਾਂ ਸਬਜ਼ੀ ਲਿਆਂਦੀ ਆ। ਲਓ ਜੀ ਦੋਸਤੋ, ਆਪਾਂ ਤੇ ਲੰਚ ਕਰ ਲਿਆ ਜੇ ਤੇ ਮੈਂ ਹੁਣ ਚਾਹ ਵਾਲੇ ਨੂੰ ਫੋਨ ਕਰਨ ਲੱਗਾ ਵਾਂ ਕਿ ਤੂੰ ਮੇਰੀ ਸ਼ੋਪ ਤੇ ਇੱਕ ਕੱਪ ਚਾਹ ਫੜਾ ਜਾ ਤੇ ਨਾਲ ਮੱਠੀ ਫੜਾ ਜਾ, ਕਿਉਂਕਿ ਦੋਸਤੋ, ਮੇਰੀ ਸ਼ੋਪ ਦੇ ਲਾਗੇ ਇੱਕ ਖੋਖਾ ਹੈਗਾ ਵਾ, ਉੱਥੇ ਮੇਰੇ ਕੋਲ ਮੁੰਡੇ ਦਾ ਨੰਬਰ ਹੈਗਾ ਵਾ ਤੇ ਆਪਾਂ ਉਹਨੂੰ ਫੋਨ ਕਰ ਦਈਦਾ ਵਾ ਚਾਹ ਵਾਸਤੇ। ਉਹ ਵਿਚਾਰਾ ਜਦੋਂ ਮਰਜ਼ੀ ਚਾਹ ਫੜਾ ਜਾਂਦਾ ਵਾ, ਭਾਵੇਂ ਮੀਂਹ ਹੋਵੇ, ਭਾਵੇਂ ਹਨੇਰੀ ਹੋਵੇ। ਤੇ ਦੋਸਤੋ, ਚਾਹ ਦਾ ਕੱਪ ਵੀ ਕੋਈ ਮਹਿੰਗਾ ਨਹੀਂ ਹੈਗਾ, ਸਿਰਫ ਦਸ ਰੁਪਏ ਦਾ। ਤੇ ਲਓ, ਆਪਾਂ ਫਿਰ ਉਹਨੂੰ ਫੋਨ ਕਰਦੇ ਹਾਂ, ਚਾਹ ਪੀ ਕੇ ਫਿਰ vlog ਕੰਟੀਨਿਊ ਕਰਦੇ ਹਾਂ। ਲਓ ਜੀ, ਸਾਡੀ ਚਾਹ ਆ ਗਈ, ਆਪਾਂ ਚਾਹ ਪੀਂਦੇ ਪਏ ਹਾਂ, ਨਾਲ ਇਹ ਗਿਰੀਆਂ ਖਾ ਰਹੇ ਹਾਂ। ਪੰਜ ਰੁਪਏ ਦਾ ਪੈਕਟ ਹੈਗਾ ਵਾ। ਅੱਜ ਅੱਜ ਬਹੁਤ ਜ਼ਿਆਦਾ ਖਰਚਾ ਕਰ ਲਿਆ ਦੁਕਾਨ ਤੇ। ਆਹ ਵੇਖੋ, ਪੰਜ ਰੁਪਏ ਦਾ ਪੈਕਟ ਖਰਚ ਗਏ ਤੇ ਨਾਲ ਆਪਾਂ ਚਾਹ ਪੀ ਰਹੇ ਹਾਂ। ਲਓ ਜੀ, ਚਾਹ ਪੀ ਕੇ ਫਿਰ ਤੁਹਾਨੂੰ ਮਿਲਦੇ ਹਾਂ। ਲਓ ਜੀ, ਚਾਹ ਪੀ ਕੇ ਮੈਂ ਤੇ ਪੂਰਾ ਐਕਟਿਵ ਹੋ ਗਿਆ ਜੇ, ਕਿਉਂਕਿ ਦੋਸਤੋ, ਮੌਸਮ ਪਤਾ ਨਹੀਂ ਕਿੱਦਾਂ ਦਾ ਚੱਲਦਾ ਪਿਆ ਵਾ। ਜਦੋਂ ਲੰਚ ਕਰਕੇ ਬੈਠੀਦਾ ਨਾ ਤੇ ਨੀਂਦ ਜਿਹੀ ਬੜੀ ਆਉਂਦੀ ਆ, ਝੋਕੇ ਆਉਣ ਲੱਗ ਪੈਂਦੇ ਆ। ਤੇ ਇੱਕ ਦੋ ਵਾਰ ਤੇ ਐਦਾਂ ਹੋਇਆ ਵਾ ਕਿ ਮੈਂ ਝੋਕੇ ਲਿਆਣੇ ਤੇ ਉੱਪਰੋਂ ਕਸਟਮਰ ਆ ਗਿਆ। ਤੇ ਇਸ ਕਰਕੇ ਦੋਸਤੋ, ਚਾਹ ਪੀ ਕੇ ਬੰਦਾ ਐਕਟਿਵ ਹੋ ਜਾਂਦਾ ਵਾ। ਆਪਾਂ ਹੁਣ ਲੰਚ ਵੀ ਕਰ ਲਿਆ ਵਾ ਤੇ ਚਾਹ ਵੀ ਪੀ ਲਈ ਆ। ਤੇ ਹੁਣ ਮੈਂ ਤੁਹਾਨੂੰ ਦੱਸਿਆ ਸੀ ਕਾਊਂਟਰ ਸਾਫ਼ ਕਰਨਾ ਵਾ, ਤੇ ਕਾਊਂਟਰ ਵੀ ਸਾਫ਼ ਕਰੀਏ ਪਹਿਲੇ ਤੇ ਬਾਕੀ ਫੇਰ ਮਿਲਦੇ ਆ। ਦੋਸਤੋ, ਹੁਣੇ ਮੇਰੀ ਸ਼ੋਪ ਤੇ ਇੱਕ ਕਸਟਮਰ ਆਇਆ ਤੇ ਕਹਿੰਦੇ, "ਭਾਜੀ, ਤੁਹਾਡੇ ਕੋਲ ਗੋਲਡ ਚੈਨ ਹੈਗੀ ਆ?" ਮੈਂ ਉਹਨਾਂ ਨੂੰ ਪੰਦਰਾਂ ਵੀਹ ਤਰ੍ਹਾਂ ਦੀਆਂ ਗੋਲਡ ਚੈਨਾਂ ਦਿਖਾਈਆਂ ਤੇ ਬਾਅਦ ਵਿੱਚ ਕਹਿੰਦੇ, "ਤੁਹਾਡੇ ਕੋਲ ਸਨਸਕਰੀਨ ਮਿਲ ਜੇਗਾ?" ਉਹਨਾਂ ਨੂੰ ਮੈਂ ਛੇ ਸੱਤ ਤਰ੍ਹਾਂ ਦੇ ਸਨਸਕਰੀਨ ਵੀ ਦਿਖਾਏ। ਉਸ ਤੋਂ ਬਾਅਦ ਕਹਿੰਦੇ ਕਿ ਤੁਹਾਡੇ ਕੋਲ ਲਿਪ ਗਲੋਸ, ਲਿਪ ਬਾਮ ਮਿਲ ਜੇਗੀ? ਮੈਂ ਉਹ ਵੀ ਦਿਖਾਈਆਂ। ਤੇ ਸਾਰਾ ਸਮਾਨ ਵੇਖ ਕੇ ਕਹਿੰਦੇ ਕਿ ਲੈ ਭਾਈ, ਤੁਹਾਡੇ ਕੋਲ ਤੇ ਸਾਰਾ ਸਮਾਨ ਮਿਲ ਜਾਂਦਾ ਵਾ, ਆਪਾਂ ਐਵੇਂ ਫਿਰ ਇੰਨੀ ਦੂਰ ਜਾਂਦੇ ਹਾਂ। ਦੋਸਤੋ, ਆਪਾਂ ਤੇ ਪਰਮਾਤਮਾ ਅੱਗੇ ਇੱਕ ਅਰਦਾਸ ਕਰਦੇ ਹਾਂ ਕਿ ਜਿਹੜਾ Philippines ਦੇ ਵਿੱਚ ਐਡਾ ਵੱਡਾ ਕਹਿਰ ਆਇਆ ਵਾ, ਨੌਂ ਪੁਆਇੰਟ ਛੇ ਪੁਆਇੰਟ ਨੌਂ ਤੀਬਰਤਾ ਦਾ ਭੂਚਾਲ ਆਇਆ ਵਾ, ਉੱਥੇ ਸਭ ਕੁਝ ਠੀਕ ਰਵੇ, ਲੋਕੀ ਵੀ ਠੀਕ ਰਹਿਣ ਤੇ ਸਾਰੇ ਆਪਣੇ ਪਰਿਵਾਰ ਦੇ ਨਾਲ ਇਕੱਠੇ ਰਹਿਣ ਤੇ ਸਭ ਕੁਝ ਸਹੀ ਸਲਾਮਤ ਰਵੇ। ਕਿਉਂਕਿ ਦੋਸਤੋ, ਦੁਨੀਆ ਹੱਸਦੀ ਵਸਦੀ ਰਵੇ ਤਾਂ ਹੀ ਚੰਗੀ ਲੱਗਦੀ ਆ। ਇਸ ਕਰਕੇ ਦੋਸਤੋ, ਜੇ ਤੁਹਾਨੂੰ ਮੇਰੀ ਵੀਡੀਓ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਵੀ ਕਰਨਾ ਤੇ ਕਮੈਂਟ ਵੀ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ। ਤੇ ਆਪਾਂ ਤੁਹਾਨੂੰ ਹੁਣ ਮਿਲਾਂਗੇ ਅਗਲੀ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।